ਹਾਈਕੋਰਟ ਦੇ ਹੁਕਮਾਂ ਦੀ ਉਲੰਘਣਾ ਕਰਨ ਤੇ ਕੱਲ ਸੰਤ ਰਾਮਪਾਲ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ। ਹਾਈ ਕੋਰਟ ਨੇ ਸਖਤ ਹੁਕਮ ਦਿੱਤੇ ਨੇ ਕਿ ਸੰਤ ਰਾਮਪਾਲ ਬਿਨਾਂ ਕਿਸੇ ਸਮਰਥਕ ਤੋਂ ਕੋਰਟ ਦੇ ਵਿੱਚ ਪੇਸ਼ ਹੋਣਗੇ। ਕੋਰਟ ਨੇ ਕਿਹਾ ਕਿ ਜੇ ਇਸ ਵਾਰ ਕੋਈ ਵੀ ਸਮਰਥਕ ਚੰਡੀਗੜ੍ਹ ਆਉਂਦਾ ਹੈ ਤਾਂ ਪੁਲਿਸ ਦੇ ਵੱਲੋਂ ਸਖਤ ਕਾਰਵਾਈ ਕੀਤੀ ਜਾਏਗੀ। ਦਰਅਸਲ ਪਿਛਲੀ ਸੁਣਵਾਈ ਦੇ ਦੌਰਾਨ ਚੰਡੀਗੜ੍ਹ 'ਚ ਰਾਮਪਾਲ ਦੇ ਸਮਰਥਕਾਂ ਨੇ ਹੰਗਾਮਾ ਮਚਾਇਆ ਸੀ, ਜਿਸ ਤੇ ਪੁਲਿਸ ਨੂੰ ਧਾਰਾ 144 ਲਗਾਣੀ ਪਈ ਸੀ। ਤੇ ਇਸ ਵਾਰ ਕੋਰਟ ਨੇ ਪਹਿਲਾਂ ਹੀ ਹੁਕਮ ਦੇ ਦਿੱਤੇ ਨੇ ਕਿ ਕੋਈ ਵੀ ਸਮਰਥਕ ਨਜ਼ਰ ਨਹੀਂ ਆਉਣਾ ਚਾਹੀਦਾ। ਸੰਤ ਰਾਮਪਾਲ ਨੂੰ ਕੋਰਟ ਦੇ ਵਿੱਚ ਪੇਸ਼ ਹੋਣ ਦੇ ਨਿਰਦੇਸ਼ ਕੱਲ ਦਿੱਤੇ ਗਏ ਨੇ, ਪਰ ਨਾਲ ਹੀ ਹਾਈ ਕੋਰਟ ਨੇ ਇਹ ਹੁਕਮ ਵੀ ਜਾਰੀ ਕਰ ਦਿੱਤੇ ਨੇ ਕਿ ਇਸ ਵਾਰ ਕੋਈ ਵੀ ਸਮਰਥਕ ਜੇ ਕੋਰਟ ਦੇ ਬਾਹਰ ਨਜ਼ਰ ਆਂਦਾ ਜਾਂ ਕਿਸੇ ਵੀ ਤਰ੍ਹਾਂ ਦਾ ਹੰਗਾਮਾ ਕਰਦਾ ਤਾਂ ਪੁਲਿਸ ਉਸ ਦੇ ਖਿਲਾਫ ਸਖਤ ਕਾਰਵਾਈ ਕਰ ਸਕਦੀ ਹੈ, ਕਿਉਂਕਿ ਪਿਛਲੀ ਸੁਣਵਾਈ ਦੇ ਦੌਰਾਨ ਸੰਤ ਰਾਮਪਾਲ ਨੂੰ ਜਦੋਂ ਕੋਰਟ ਦੇ ਵਿੱਚ ਪੇਸ਼ ਹੋਣ ਲਈ ਕਿਹਾ ਗਿਆ ਸੀ ਤਾਂ ਉਸ ਦੌਰਾਨ ਸਮਰਥਕਾਂ ਨੇ ਕਾਫੀ ਹੰਗਾਮਾ ਮਚਾਇਆ ਸੀ। ਹੰਗਾਮੇ ਦੌਰਾਨ ਧਾਰਾ 144 ਵੀ ਲਗਾਉਣੀ ਪਈ ਸੀ ਚੰਡੀਗੜ੍ਹ ਦੇ ਵਿੱਚ। ਨੇਹਾ ਸਲਾਰੀਆ ਸਾਡੇ ਨਾਲ ਜੁੜ ਚੁੱਕੇ ਨੇ। ਨੇਹਾ, ਅਦਾਲਤ ਦੀ ਕਾਰਵਾਈ ਦੇ ਦੌਰਾਨ ਕੀ ਰਿਹਾ?
ਜੀ, ਅੱਜ ਹਾਈ ਕੋਰਟ ਨੇ ਨਿਰਦੇਸ਼ ਜਾਰੀ ਕਰ ਦਿੱਤੇ ਨੇ ਕਿ ਸੰਤ ਰਾਮਪਾਲ ਜੋ ਹੈਗੇ ਨੇ, ਉਹਨਾਂ ਨੂੰ ਕਿਸੇ ਵੀ ਕੀਮਤ ਦੇ ਵਿੱਚ ਹਾਈ ਕੋਰਟ ਦੇ ਵਿੱਚ ਪੇਸ਼ ਹੋਣਾ ਹੀ ਪਵੇਗਾ ਔਰ ਇਸ ਦੀ ਸੁਣਵਾਈ ਨਹੀਂ ਟਾਲੀ ਜਾ ਸਕਦੀ, ਕਿਉਂਕਿ ਇਹ ਕੋਰਟ ਜਿਹੜੀ ਹੈਗੀ ਹੈ ਇੱਕ ਸਿਰਫ ਇਹੀ ਚੀਜ਼ਾਂ ਕਾਰਨ ਸੁਣਵਾਈ ਜਿਹੜੀ ਹੈਗੀ ਹੈ ਉਹ ਟਾਲ ਨਹੀਂ ਸਕਦੀ।
ਹੂੰ
ਤੇ ਨਾਲ ਹੀ ਨਿਰਦੇਸ਼ ਜਾਰੀ ਕੀਤੇ ਨੇ ਕਿ ਸੰਤ ਰਾਮਪਾਲ ਦੇ ਨਾਲ ਜੋ ਇੱਕ NGO ਹੈਗੀ ਹੈ ਰਾਸ਼ਟਰੀ ਸਵੈਮ ਸੇਵਕ ਸਮਿਤੀ, ਉਸ ਦੇ ਪ੍ਰਧਾਨ ਤੇ ਜਿਹੜੇ ਡਾਕਟਰ ਹੈਗੇ ਨੇ ਉਹਨਾਂ ਦੇ, ਉਹੀ ਦੋ ਲੋਕ ਆ ਸਕਦੇ ਨੇ।
ਹੂੰ
ਉਸ ਤੋਂ ਇਲਾਵਾ ਜਿੰਨੇ ਵੀ ਸਮਰਥਕ ਹੈਗੇ ਨੇ, ਕੋਈ ਕਿਸੇ ਨੂੰ ਵੀ ਹਾਈ ਕੋਰਟ ਜਾਂ ਚੰਡੀਗੜ੍ਹ ਦੇ ਵਿੱਚ ਆਉਣ ਨੂੰ ਕਿਹਾ ਕਿ ਮਨਾਹੀ ਕੀਤੀ ਗਈ ਹੈ।
ਹੂੰ
ਤੇ ਨਾਲ ਹੀ ਕਿਹਾ ਕਿ ਜੇਕਰ ਕਿਸੇ ਵੀ ਲਾਅ ਐਂਡ ਆਰਡਰ ਦੀ ਕੋਈ ਦਿੱਕਤ ਵਾਲੀ ਸਿਚੁਏਸ਼ਨ ਪੈਦਾ ਹੁੰਦੀ ਹੈ ਤਾਂ ਜੋ ਚੰਡੀਗੜ੍ਹ ਪੁਲਿਸ ਹੈਗੀ ਹੈ ਜਾਂ ਪ੍ਰਸ਼ਾਸਨ ਹੈਗਾ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰ ਸਕਦਾ ਹੈਗਾ।
ਹੂੰ
ਤੇ ਨਾਲ ਹੀ ਹਾਈ ਕੋਰਟ ਨੇ ਸੰਤ ਰਾਮਪਾਲ ਦੇ ਵਕੀਲ ਨੂੰ ਇਹੀ ਕਿਹਾ ਕਿ ਸੰਤ ਰਾਮਪਾਲ ਆਪਣੇ ਸਮਰਥਕਾਂ ਨੂੰ ਅਪੀਲ ਕਰਨ ਕਿ ਉਹ ਕਿਸੇ ਵੀ ਤਰੀਕੇ ਦੀ ਅਣਸੁਖਾਵੀ ਘਟਨਾ ਜਿਹੜੀ ਹੈਗੀ ਆ ਉਸ ਦੇ ਵੱਲ ਨਾ ਜਾਣ ਔਰ ਨਾ ਹੀ ਕੋਰਟ ਦੀ ਸੁਣਵਾਈ ਜਿਹੜੀ ਹੈਗੀ ਆ ਉਸ ਦੇ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕਰਨ।
ਹੂੰ ਹੂੰ ਨੇਹਾ, ਮਾਮਲਾ ਵੀ ਜਾਣਨਾ ਚਾਹਾਂਗੇ, ਕਿਹੜੇ ਮਾਮਲੇ ਦੇ ਦੌਰਾਨ ਕੋਰਟ ਦੇ ਵਿੱਚ ਕਾਰਵਾਈ ਚੱਲ ਰਹੀ ਹੈ ਸੰਤ ਰਾਮਪਾਲ ਦੇ ਖਿਲਾਫ?
ਜੀ, ਸੰਤ ਰਾਮਪਾਲ ਰੋਹਤਕ ਦੇ ਵਿੱਚ ਉਹਨਾਂ ਦਾ ਆਸ਼ਰਮ ਹੈਗਾ ਤੇ ਉਸੇ 2006 ਦੇ ਵਿੱਚ ਹੀ ਇੱਕ ਮੁੱਠਭੇੜ ਦੌਰਾਨ ਦੋ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ। ਉਹਨਾਂ ਦੇ ਜਿਹੜੇ ਸਮਰਥਕ ਹੈਗੇ ਸੀ ਉਹ ਭਿੜ ਗਏ ਸਨ ਇੱਕ ਦੂਸਰੇ ਦੇ ਨਾਲ।
ਹੂੰ
ਇਸੇ ਕਾਰਨ ਸੰਤ ਰਾਮਪਾਲ ਦੇ ਉੱਤੇ ਮਰਡਰ ਦੇ ਚਾਰਜਿਸ ਚੱਲ ਰਹੇ ਹੈਗੇ ਨੇ ਔਰ ਇਹ ਮੁਕੱਦਮਾ ਰੋਹਤਕ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਚੱਲ ਰਿਹਾ ਹੈਗਾ।
ਹੂੰ
ਲੇਕਿਨ ਰੋਹਤਕ ਦੀ ਜ਼ਿਲ੍ਹਾ ਅਦਾਲਤ ਦੇ ਵਿੱਚ ਜਦੋਂ ਇਸ ਕੇਸ ਦੀ ਸੁਣਵਾਈ ਚੱਲ ਰਹੀ ਸੀ ਤਾਂ ਉਸ ਦੇ ਵਿੱਚ ਜੋ ਸੰਤ ਰਾਮਪਾਲ ਦੇ ਸਮਰਥਕ ਹੈਗੇ ਨੇ, ਉਹਨਾਂ ਨੇ ਕੋਰਟ ਦੀ ਪ੍ਰੋਸੀਡਿੰਗਸ ਦੇ ਵਿੱਚ ਜਿਹੜੀ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਸੀ, ਕਾਫੀ ਜ਼ਿਆਦਾ ਹੰਗਾਮਾ ਕੀਤਾ ਸੀ ਤੇ ਇਸੇ ਕਾਰਨ ਰੋਹਤਕ ਜ਼ਿਲ੍ਹਾ ਬਾਰ ਐਸੋਸੀਏਸ਼ਨ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ, ਜਿਸ ਵਿੱਚ ਸਾਫ਼ ਕਿਹਾ ਸੀ ਕਿ ਕੋਰਟ ਦੀ ਪ੍ਰੋਸੀਡਿੰਗ ਦੇ ਵਿੱਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਸੇ ਤੇ ਚੱਲਦਿਆਂ ਕੋਰਟ ਨੇ ਇਤਰਾਜ਼ ਜਤਾਇਆ ਸੀ ਤੇ ਸੰਤ ਰਾਮਪਾਲ ਨੂੰ ਨਿਰਦੇਸ਼ ਜਾਰੀ ਕੀਤੇ ਸਨ ਕਿ ਉਹ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਆਉਣ।
ਬਿਲਕੁਲ। ਹੂੰ ਜੀ। ਨੇਹਾ, ਪਿਛਲੀ ਵਾਰ ਜਦੋਂ ਸੁਣਵਾਈ ਹੋਣੀ ਸੀ ਤਾਂ ਪੂਰੇ ਚੰਡੀਗੜ੍ਹ ਨੂੰ 144 ਧਾਰਾ ਲਗਾ ਦਿੱਤੀ ਗਈ ਸੀ, ਤਬਦੀਲ ਕਰ ਦਿੱਤਾ ਗਿਆ ਸੀ ਬਿਲਕੁਲ ਛਾਉਣੀ ਦੇ ਵਿੱਚ।
ਜੀ
ਕਿ ਇਸ ਵਾਰ ਦੀ ਤਸਵੀਰ ਵੀ ਕੁਝ ਅਜਿਹੀ ਨਜ਼ਰ ਆ ਰਹੀ ਹੈ? ਬੇਸ਼ੱਕ ਹਾਈ ਕੋਰਟ ਨੇ ਹੁਕਮ ਦੇ ਦਿੱਤੇ ਨੇ ਕਿ ਸਮਰਥਕਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏ।
ਜੀ, ਹੁਣੇ ਫਿਲਹਾਲ ਜਿਹੜਾ ਹੈਗਾ ਹਾਈ ਕੋਰਟ ਨੇ ਜੋ ਨਿਰਦੇਸ਼ ਦਿੱਤੇ ਨੇ ਕਿ ਕੋਈ ਵੀ ਸਮਰਥਕ ਜਿਹੜਾ ਨਹੀਂ ਆਏਗਾ ਔਰ ਹੁਣ ਫਿਲਹਾਲ ਦੀ ਘੜੀ ਦੇ ਵਿੱਚ ਤਾਂ ਕੋਈ ਇਹੋ ਜਿਹਾ ਨੋਟਿਸ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਜਾਂ ਚੰਡੀਗੜ੍ਹ ਪੁਲਿਸ ਦੇ ਵੱਲੋਂ ਨਹੀਂ ਆਇਆ ਹੈਗਾ, ਲੇਕਿਨ ਪੁਲਿਸ ਪੂਰੀ ਇਹਤਿਆਤ ਵਰਤ ਰਹੀ ਹੈਗੀ ਹੈ ਔਰ ਹੁਣੇ ਫਿਲਹਾਲ ਕੋਈ ਅਜਿਹੀ ਸਿਚੁਏਸ਼ਨ ਨਹੀਂ ਹੈ ਕਿ 144 ਲਗਾਉਣ ਦੀ ਜਿਹੜੀ ਗੱਲ ਕਹੀ ਜਾ ਰਹੀ ਹੈ, ਲੇਕਿਨ ਪੁਲਿਸ ਚੌਕੰਨੀ ਰਹੇਗੀ ਔਰ ਕੱਲ ਸੰਤ ਰਾਮਪਾਲ ਜਦੋਂ ਆਉਣਗੇ ਉਦੋਂ ਦੇਖਿਆ ਜਾਏਗਾ ਕਿ ਮਾਹੌਲ ਕਿਸ ਤਰੀਕੇ ਦਾ ਰਹੇਗਾ।
ਜੀ ਜੀ।